ਇਸ ਵੇਲੇ ਦੀ ਵੱਡੀ ਖਬਰ ADGP ਪੂਰਨ ਸਿੰਘ ਦੇ ਮਾਮਲੇ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਸੁਸਾਈਡ ਕੇਸ ਦੇ ਵਿੱਚ ਇੱਕ ਵੱਡਾ ਜਿਹੜਾ ਟਵਿਸਟ ਆ, ਉਹ ਸਾਹਮਣੇ ਆਇਆ ਹੈ। ਹਰਿਆਣਾ ਦੇ ਡੀਜੀਪੀ ਜਿਹੜੇ ਸਤਰਜੀਤ ਕਪੂਰ ਨੇ, ਉਹਨਾਂ ਨੂੰ ਛੁੱਟੀ ਤੇ ਭੇਜਿਆ ਗਿਆ। ਦੇਰ ਰਾਤ ਡੀਜੀਪੀ ਨੂੰ ਸਰਕਾਰ ਦੇ ਵੱਲੋਂ ਛੁੱਟੀ ਦਾ ਐਲਾਨ ਕੀਤਾ ਗਿਆ ਆ। ਸੁਸਾਈਡ ਨੋਟ ਦੇ ਵਿੱਚ ਡੀਜੀਪੀ ਦਾ ਵੀ ਨਾਮ ਮੌਜੂਦ ਸੀ, ਤਾਂ ਪਿਛਲੇ ਕਈ ਦਿਨਾਂ ਤੋਂ ਇੱਕ ਸਵਾਲ ਪੈਦਾ ਹੋ ਰਿਹਾ ਸੀ ਕਿ ਡੀਜੀਪੀ ਤੇ ਕੋਈ ਐਕਸ਼ਨ ਕਿਉਂ ਨਹੀਂ ਲਿਆ ਜਾ ਰਿਹਾ, ਉਹਨਾਂ ਤੇ ਕੋਈ ਐਫਆਈਆਰ ਦੇ ਵਿੱਚ ਨਾਮ ਸੀ ਤਾਂ ਉਹਨਾਂ ਦੇ ਉੱਤੇ ਕੋਈ ਐਕਸ਼ਨ ਕਿਉਂ ਨਹੀਂ ਲਿਆ। ਤਾਂ ਹੁਣ ਹਰਿਆਣਾ ਸਰਕਾਰ ਦੇ ਵੱਲੋਂ ਡੀਜੀਪੀ ਨੂੰ ਛੁੱਟੀ ਦੇ ਉੱਤੇ ਭੇਜਿਆ ਗਿਆ। 7 ਦਿਨ ਹੋ ਚੁੱਕੇ ਨੇ ਤੇ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜੀ ਇਨਸਾਫ ਦੀ ਮੰਗ ਦੀ ਪੁਹਾਰ ਲਗਾਈ ਜਾ ਰਹੀ ਹੈ। ਤੇ ਹਰਿਆਣਾ ਦੇ ਹੁਣ ADGP ਸੁਸਾਈਡ ਕੇਸ ਦੇ ਲਈ ਸਤਰਜੀਤ ਕਪੂਰ ਜਿਹੜੇ ਡੀਜੀਪੀ ਨੇ ਮੌਕੇ ਦੇ, ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਨਾਮ ਵੀ ਐਫਆਈਆਰ ਦੇ ਵਿੱਚ, ਜਿਹੜਾ ਉਹਨਾਂ ਦਾ ਸੁਸਾਈਡ ਨੋਟ ਸੀ, ਉਸ ਦੇ ਵਿੱਚ ਲਿਖਿਆ ਹੋਇਆ ਸੀ। ਤੇ ਹੁਣ ਇੱਕ ਇਹ ਵੀ ਸਵਾਲ ਪੈਦਾ ਹੋ ਰਹੇ ਨੇ ਕਿ ਦੇਰ ਰਾਤ ਡੀਜੀਪੀ ਨੇ ਜਿਹੜਾ ਸਰਕਾਰ ਦੇ ਵੱਲੋਂ।